ਹੈਲੋ ਦੋਸਤੋ, ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ। ਦੋਸਤੋ, ਮੈਂ ਤੇ ਮਾਈਕਲ ਅਸੀਂ ਕੁਝ ਲੋਕੇਸ਼ਨਾਂ ਦੇਖਣ ਜਾ ਰਹੇ ਹਾਂ ਜੋ ਸਾਡੇ ਮੁਹੱਲੇ ਤੋਂ ਬਾਹਰ ਆ ਤੇ ਗਾਰਡਨ ਨੇ। ਇੱਕ ਅਮਰੂਦ ਦਾ ਗਾਰਡਨ ਆ, ਉਹ ਦੇਖਾਂਗੇ। ਇੱਕ ਬੇਰਾਂ ਦਾ ਗਾਰਡਨ ਆ, ਉਹ ਦੇਖਣ ਚੱਲੇ ਹਾਂ ਜੀ ਅਸੀਂ। ਤੇ ਇਹਨੂੰ ਦਿਖਾ ਕੇ ਲਿਆਉਂਦਾ। ਮੈਂ ਤਾਂ ਬਹੁਤ ਵਾਰੀ ਗਿਆ, ਪਰ ਇਹ ਬੰਦੇ ਨੂੰ ਆਪਾਂ ਦਿਖਾ ਕੇ ਲਿਆਉਣਾ ਆ ਬੰਦਾ। ਲਓ ਜੀ, ਆਪਾਂ ਅਮਰੂਦਾਂ ਦੇ ਗਾਰਡਨ ਦੇ ਵਿੱਚ ਆ ਚੁੱਕੇ ਹਾਂ ਜੀ।
ਅਮਰੂਦ ਲੱਗੇ ਹੋਏ ਨੇ ਉਰੇ।
ਅਜੇ ਛੋਟੇ ਛੋਟੇ ਅਮਰੂਦ ਨੇ।
ਬੜੇ ਹੋ ਜਾਣਗੇ, ਫਿਰ ਮੈਂ ਖਾਇਆ ਕਰੂੰਗਾ।
ਆ ਦੇਖੋ ਜੀ ਗਾਰਡਨ, ਤੇ ਇਧਰਲੀ ਸਾਈਡ ਦੇ ਉੱਤੇ ਆਪਣੇ ਬੇਰੀਆਂ ਦਾ ਬਾਗ।
ਦਾਦਾ ਜੀ ਬਹੁਤ।
ਆ ਦੇਖੋ ਜੀ, ਸਾਹਮਣੇ ਆਪਾਂ ਜਾ ਰਹੇ ਹਾਂ ਹੋਰ। ਬਹੁਤ ਸੋਹਣੀ ਅੱਛੀ ਲੋਕੇਸ਼ਨ ਹੈ ਜੀ, ਅਲੱਗ-ਅਲੱਗ ਤਰ੍ਹਾਂ ਦੀ ਲੋਕੇਸ਼ਨ। ਇੱਧਰਲੇ ਪਾਸੇ ਵੀ ਬਹੁਤ ਅੱਛੀ ਵਧੀਆ ਲੋਕੇਸ਼ਨ ਹੈ ਜੀ। ਆਹ ਵੀ ਦੇਖੋ ਜੀ, ਬੜਾ ਵਧੀਆ ਵਿਊ ਹੈ ਜੀ। ਤੇ ਜਾਨਵਰ, ਛੋਟੇ ਪੰਛੀ ਚੀਕ ਰਹੇ ਨੇ। ਆ ਹੈਗਾ ਜੀ ਬੇਰੀ, ਦੇਖੋ। ਤੇ ਇੱਧਰ ਸਾਰੀਆਂ ਬੇਰੀਆਂ ਹੀ ਨੇ ਜੀ। ਹੁਣ ਤਾਂ ਇਹ ਕਿਸੇ ਟਾਈਮ ਜਦੋਂ ਬਚਪਨ ਦੇ ਵਿੱਚ ਬੇਰੀਆਂ ਇਹ ਵਧੀਆ ਹੁੰਦੀਆਂ ਸੀ, ਵੱਡੇ ਵੱਡੀਆਂ ਬੇਰੀਆਂ ਸੀ, ਇੱਥੇ ਬੇਰ ਕਾਫੀ ਲੱਗਦੇ ਸੀ। ਤੇ ਹੁਣ ਇਹ ਛੋਟੇ ਛੋਟੇ ਨੇ ਹੁਣ।
ਦਾਦਾ ਜੀ।
ਦੇਖੋ, ਦਿਖਾਉਂਦੇ ਆ ਤੁਹਾਨੂੰ ਫਰੂਟ ਲੱਗਿਆ ਹੋਇਆ। ਇਹ ਦੇਖੋ ਜੀ ਬੇਰ, ਛੋਟੇ ਛੋਟੇ ਬੇਰ ਲੱਗੇ ਹੋਏ ਨੇ।
ਦਾਦਾ, ਮੈਂ ਵੀ ਖਾਣੇ ਨੇ।
ਆ ਦੇਖ ਸਕਦੇ ਹੋ ਜੀ ਬੇਰ।
ਦਾਦਾ, ਇੱਕ ਤੋੜ ਕੇ ਦੇ ਦੋ। ਦਾਦਾ, ਇੱਕ ਮੈਨੂੰ ਤੋੜ ਕੇ ਦੇ ਦੋ। ਦਾਦਾ ਜੀ।
ਬੜਾ ਵਧੀਆ ਜੀ ਇਹ ਬੂਟਾ।
ਦਾਦਾ।
ਦੇਖੋ ਜੀ, ਜੰਗਲ ਵਰਗਾ ਲੱਗ ਰਿਹਾ ਜੀ ਇਹ। ਪੰਛੀ ਚੀਕ ਰਹੇ ਨੇ ਜੀ, ਨਜ਼ਾਰਾ ਲੈ ਰਹੇ ਨੇ ਲੋਕ, ਬੱਚੇ, ਪੰਛੀ।
ਮੈਂ ਤਾਂ ਚੱਲਾਂ।
ਦੇਖੋ ਜੀ, ਇਹ ਬੇਰੀਆਂ ਦਾ ਬਾਗ ਹੈ ਜੀ। ਬੇਰ ਲੱਗੇ ਹੋਏ ਨੇ ਜੀ, ਦੇਖੋ ਭਰਿਆ ਪਿਆ ਜੀ ਇਹ। ਹਜੇ ਬੇਰ ਕੱਚੇ ਆ ਜੀ, ਇਹ ਜਨਵਰੀ ਫਰਵਰੀ ਦੇ ਵਿੱਚ ਜਾ ਕੇ ਪੱਕਦੇ ਹੁੰਦੇ ਨੇ ਜੀ ਬੇਰ। ਬਚਪਨ ਦੇ ਵਿੱਚ ਬੜੇ ਖਾਧੇ ਨੇ ਜੀ ਇਹਨਾਂ ਬੇਰੀਆਂ ਤੋਂ ਬੇਰ, ਤੇ ਅੱਜ ਦੇ ਬੱਚਿਆਂ ਨੂੰ ਕੁਛ ਨਹੀਂ ਪਤਾ। ਦੇਖੋ, ਫਰੂਟ ਨਾਲ ਭਰਿਆ ਪਿਆ ਜੀ ਇਹ, ਬੇਰਾਂ ਦੇ ਨਾਲ ਬੂਟਾ। ਕੱਚੇ ਨੇ ਹਜੇ ਪਰ। ਦੇਖੋ ਜੀ ਬੂਟਾ।
ਦਾਦੂ।
ਆ ਜਾ, ਆ ਜਾ।
ਦਾਦੂ।
ਦੇਖੋ ਜੀ, ਇਹ ਪੂਰਾ ਜੰਗਲ ਦੀ ਤਰ੍ਹਾਂ ਹੀ ਲੱਗਦਾ ਬਾਗ ਜਿਹੜਾ ਹੈਗਾ। ਇਹ ਦੇਖੋ ਜੀ ਬੇਰੀ, ਇਹ ਵੀ ਬੇਰ ਲੱਗੇ ਹੋਏ ਨੇ ਜੀ, ਇਹਨੂੰ ਵੀ ਦੇਖ ਸਕਦੇ ਹੋ ਤੁਸੀਂ।
ਕਿੱਥੇ ਲੱਗੇ ਨੇ? ਦਾਦੂ, ਮੈਂ ਇੱਕ ਪੇੜ ਤੋੜ ਲੈਣ ਲੱਗਾ।
ਆ ਜਾ, ਆ ਜਾ। ਆ ਜੀ ਬਿੱਲਾਂ ਦਾ ਬੂਟਾ ਜੀ, ਦੇਖੋ ਬਿੱਲ ਲੱਗੇ ਹੋਏ ਨੇ।
ਦਾਦੂ, ਖਾਣੇ ਨੇ।
ਇਹ ਹਜੇ ਕੱਚੇ ਆ ਪੁੱਤ, ਕੱਚੇ ਹੁੰਦੇ ਨੇ ਇਹ।
ਹੈਂ? ਅੰਬ ਨੇ?
ਨਹੀਂ ਨਹੀਂ, ਬਿੱਲ।
ਇਹ ਕੀ ਹੁੰਦਾ ਬਿੱਲ?
ਬਿੱਲ ਵੀ ਇੱਕ ਇਹ ਫਰੂਟ ਹੁੰਦਾ ਪੁੱਤ।
ਖਾਵਾਂਗੇ ਫੇਰ।
ਇਹ ਆ ਜੀ ਆੜੂਆਂ ਦਾ ਬੂਟਾ, ਦੇਖ ਸਕਦੇ ਹੋ ਜੀ। ਇਹਦੇ ਨਾਲ ਥੱਲੇ ਮਕਊ ਲੱਗੇ ਨੇ ਜੀ, ਦਿਖਾਉਣਾ ਤੁਹਾਨੂੰ ਮੈਂ ਮਕਊ।
ਇਹ ਕੀ ਹੁੰਦਾ ਮੱਕੂ?
ਆਹ ਦੇਖੋ ਜੀ, ਮਕਊ ਫਰੂਟ ਲੱਗਿਆ ਹੋਇਆ, ਇਹ ਸੁੱਕ ਚੁੱਕਿਆ ਜੀ। ਇਹ ਖਾਂਸੀ ਵਾਸਤੇ ਤੇ ਸਾਹ ਵਾਲੇ ਮਰੀਜ਼ ਦੇ ਵਾਸਤੇ ਬਹੁਤ ਫਾਇਦੇਮੰਦ ਹੁੰਦੀ ਜੀ, ਇਹਦੀ ਭੁਰਜੀ ਬਣਾ ਕੇ ਜੇ ਖਾਈ ਜਾਵੇ ਤਾਂ। ਇਹ ਦੇਖ ਸਕਦੇ ਹੋ ਤੁਸੀਂ, ਕਾਫੀ ਲਾਲ ਲਾਲ ਦੇਖੋ ਇਹ ਫਰੂਟ ਪੱਕਿਆ ਹੋਇਆ, ਦੇਖ ਸਕਦੇ ਹੋ ਤੁਸੀਂ ਫਰੂਟ।
ਪੱਕੇ ਖਾ ਸਕਦੇ ਆ?
ਨਹੀਂ ਪੁੱਤ, ਇਦਾਂ ਨਹੀਂ ਖਾਂਦੇ ਹੁੰਦੇ।
ਹਾਂ।
ਇਹ ਦੇਖ ਸਕਦੇ ਹੋ ਜੀ ਅੰਬ ਦਾ ਬੂਟਾ, ਦੇਖ ਸਕਦੇ ਹੋ। ਇਹਦੇ ਨਾਲ ਹੀ ਇੱਕ ਆ ਅਮਰੂਦ ਆ ਤੇ ਅਮਰੂਦ ਦੇ ਨਾਲ ਹੀ ਦੇਖੋ ਬਿੱਲ ਲੱਗੇ ਹੋਏ ਆ। ਆ ਹੋਰ ਹੈ ਜੀ ਇੱਕ ਇੱਥੇ ਬਿੱਲਾਂ ਦਾ ਬੂਟਾ, ਕਾਫੀ ਵੱਡੇ ਵੱਡੇ ਲੱਗੇ ਹੋਏ ਨੇ ਇਹਨੂੰ, ਦੇਖ ਸਕਦੇ ਹੋ ਤੁਸੀਂ। ਆਹ ਫਰੂਟ ਦੇਖ ਸਕਦੇ ਹੋ ਬਿੱਲਾਂ ਦਾ।
ਮੈਂ ਤੋੜ ਕੇ ਲਾਉਣਾ। ਚੱਲ।
ਇਹ ਦੇਖੋ ਜੀ ਖੂਬਸੂਰਤ ਨਜ਼ਾਰਾ। ਚੱਲਦੇ ਹਾਂ ਜੀ ਹੋਰ ਆਪਾਂ ਅੱਗੇ, ਚਲੋ ਚੱਲਦੇ ਹਾਂ ਜੀ। ਆਹ ਦੇਖੋ ਜੀ, ਆਪਾਂ ਅੱਗੇ ਆ ਚੁੱਕੇ ਹਾਂ ਜੀ। ਇਹ ਕਾਫੀ ਲੰਬਾ ਚੌੜਾ ਬਾਗ ਹੈ ਜੀ। ਇੱਧਰਲੇ ਪਾਸੇ ਵੀ ਦੇਖੋ ਜੀ, ਕਾਫੀ ਇਹ ਵਧੀਆ ਏਰੀਆ ਆ ਜੀ, ਦੇਖਣ ਨੂੰ ਬਹੁਤ ਸੋਹਣਾ ਲੱਗਦਾ, ਜੰਗਲੀ ਲੱਗਦਾ ਬਹੁਤ ਵਧੀਆ। ਪਰ ਹੈਗਾ ਤਾਂ ਇਹ ਬਾਗ ਹੈ ਜੀ, ਬੇਰੀਆਂ ਦਾ ਬਾਗ, ਅਮਰੂਦਾਂ ਦਾ ਬਾਗ, ਹੋਰ ਵੀ ਵਿੱਚ ਕਈ ਸਾਰੇ ਬੂਟੇ ਨੇ ਇਹਦੇ ਅੰਦਰ, ਦੇਖ ਸਕਦੇ ਹੋ ਖੂਬਸੂਰਤ।
ਉਹ ਕਿਹੜਾ ਪੇੜ ਆ? ਦਾਦਾ ਜੀ, ਇੱਧਰ ਨੂੰ ਆ ਜਾ।
ਇਹ ਦੇਖੋ ਜੀ, ਅਲੱਗ-ਅਲੱਗ ਤਰ੍ਹਾਂ ਦੇ ਬੂਟੇ ਨੇ ਇਹ।
ਦੇਖੋ, ਗਲੋ ਉੱਪਰ ਕਾਫੀ ਚੜ੍ਹੀ ਹੈ ਜੀ। ਦੇਖੋ, ਇਹ ਸਾਰੀ ਉੱਪਰ ਗਲੋ ਫੈਲੀ ਹੋਈ ਹੈ ਜੀ ਬੂਟਿਆਂ ਦੇ ਉੱਤੇ, ਕਿਉਂਕਿ ਥੱਲਿਓਂ ਜਾ ਰਹੀ ਹੈ। ਦੇਖੋ ਗਲੋ, ਇਹ ਥੱਲੇ ਦੇ ਗਲੋ ਦੇ ਨਾਲ ਬੂਟੇ ਨੇ ਤੇ ਇੱਥੋਂ ਦੇਖੋ ਉੱਪਰ ਨੂੰ ਇਹ ਗਲੋ ਜਾ ਰਹੀ ਆ। ਦੇਖ ਸਕਦੇ ਹੋ ਜੀ। ਇਹ ਵੀ ਦੇਖੋ ਜੀ ਆੜੂਆਂ ਦਾ ਬੂਟਾ। ਇਹ ਆ ਗਈ ਜੀ ਬੂਟਿਆਂ ਦੇ ਉੱਪਰ ਗਲੋ ਹੋਰ ਗਲੋ। ਆਹ ਬੇਰੀ ਦੇ ਉੱਪਰ ਵੀ ਗਲੋ ਚੜ੍ਹੀ ਹੋਈ ਆ ਜੀ। ਇਹ ਬੜਾ ਖੂਬਸੂਰਤ ਲੱਗ ਰਿਹਾ ਜੀ ਨਜ਼ਾਰਾ ਸ਼ਾਮ ਦਾ। 4 ਕੁ ਵਜੇ ਹੋਏ ਨੇ ਸ਼ਾਮ ਵੇਲੇ ਦੇ। ਬਹੁਤ ਮਜ਼ਾ ਆ ਰਿਹਾ ਜੀ ਘੁੰਮ ਕੇ ਇਸ ਬਾਗ ਦੇ ਵਿੱਚ। ਇਹ ਜੰਗਲੀ ਆ, ਲੱਗਦਾ ਤਾਂ ਦੇਖਣ 'ਚ ਜੰਗਲੀ ਆ। ਦੇਖੋ ਕਿੰਨੀ ਇੱਥੇ ਗਲੋ ਦੇ ਆ ਪਏ ਨੇ ਜੀ ਇੱਥੇ ਪੀਸ। ਆਹ ਆ ਗਿਆ ਜੀ ਅੰਬ। ਆਹ ਦੋਨੋਂ ਅੰਬ ਦੇ ਬੂਟੇ ਨੇ ਜੀ, ਦੇਖ ਸਕਦੇ ਹੋ ਤੁਸੀਂ। ਅੱਗੇ ਆਹ ਬੇਰੀ ਆ ਜੀ। ਬੇਰੀ ਦੇ ਨਾਲ ਇਹ ਸ਼ਾਇਦ ਆਪਣੇ ਕੜੀ ਪੱਤਾ ਨਾਲ। ਆਹ ਦੇਖੋ ਬੇਰੀ, ਇਹ ਬੇਰੀ ਦੇਖੋ, ਇਹ ਹੋ ਸਕਦਾ ਛੋਟੇ ਬੇਰਾਂ ਵਾਲੀ ਬੇਰੀ ਆ ਜੀ ਇਹ। ਤੇ ਗਲੋ ਤਾਂ ਦੇਖੋ ਤੁਸੀਂ ਦੋਸਤੋ, ਗਲੋ ਲੈਣੀ ਆ ਤਾਂ ਇੱਥੇ ਆ ਜਾਓ ਮਲੇਰਕੋਟਲੇ। ਜਿਹਨੂੰ ਵੀ ਚਾਹੀਦੀ ਆ ਗਲੋ ਮੈਨੂੰ ਮਿਲ ਸਕਦਾ, ਉਹਨੂੰ ਇੱਥੇ ਵਧੀਆ ਗਲੋ ਮਿਲ ਜੂਗੀ ਜੀ। ਕੋਈ ਪੈਸਾ ਨਹੀਂ, ਫਰੀ ਦੀ ਗਲੋ ਆ ਜੀ, ਦੇਖ ਸਕਦੇ ਹੋ ਤੁਸੀਂ। ਹੋਰ ਚੱਲਦੇ ਹਾਂ ਜੀ ਆਪਾਂ ਅੱਗੇ ਅੰਦਰ। ਦੇਖੋ ਜੀ ਬੇਰੀ, ਆਹ ਦੇਖੋ ਜੀ ਮਕਊ, ਇਹ ਵੀ ਦੇਖ ਸਕਦੇ ਹੋ ਬੇਰੀਆਂ। ਸੂਰਜ ਵੈਸੇ ਜੀ ਕਾਫੀ ਖੜਾ। ਦੇਖੋ ਏਰੀਆ ਕਾਫੀ ਵਧੀਆ ਆ। ਮੁੰਡੀ, ਇਹ ਵੀ ਅੰਬ ਆ ਜੀ। ਇਹ ਇੱਥੇ ਅੰਬ ਹੀ ਲੱਗੇ ਹੋਏ ਨੇ ਜੀ ਕਾਫੀ ਸਾਰੇ।
ਇਹ ਸਾਰੇ ਬੂਟੇ ਅੰਬਾਂ ਦੇ ਨੇ। ਆ ਜਾ, ਆ ਜਾ। ਆ ਦੇਖੋ ਜੀ, ਮਾਈਕਲ ਵੀ ਪਿੱਛੇ ਸੀਗਾ, ਉੱਥੇ ਖੜਾ, ਮੈਂ ਅੱਗੇ ਆ ਗਿਆ ਥੋੜਾ ਜਿਹਾ। ਆ ਜਾ, ਆ ਜਾ।
ਮੈਂ ਸਿੱਧੀ ਕਰਕੇ ਪਾਉਂਦਾ ਜੀ। ਦਾਦੂ, ਮੈਨੂੰ ਉੱਥੇ ਜਾ ਦੋ।
ਆਪਾਂ ਬਿਲਕੁਲ ਆ ਗਏ ਜੀ ਅੱਗੇ ਕਾਫੀ। ਹਜੇ ਅਮਰੂਦ ਦੇ ਛੋਟੇ ਪੇੜ ਲੱਗੇ ਨੇ ਹਜੇ। ਉਹ ਸਾਹਮਣੇ ਰੋਡ ਆ ਜੀ ਅੱਗੇ ਜਾ ਕੇ। ਇਹ ਹਜੇ ਛੋਟੇ ਪੇੜ ਆ ਜੀ ਅਮਰੂਦਾਂ ਦੇ। ਇਹ ਪਹਿਲਾਂ ਇੱਥੇ ਹੈਗੇ ਸੀਗੇ, ਹੋ ਸਕਦਾ ਵੀ ਉਹ ਬੂਟੇ ਫਲ ਦੇਣਾ ਬੰਦ ਹੋ ਗਏ ਹੁਣ ਤੇ ਉਹ ਪੱਟ ਕੇ ਦੁਬਾਰੇ ਲਾਏ ਗਏ ਨੇ। ਸੂਰਜ ਦੇਖੋ ਜੀ। ਇਹ ਆ ਜੀ ਬਾਗ ਦੇ ਰਾਤ ਦੇ ਰਾਖੇ, ਦਿਨ ਰਾਤ ਡਿਊਟੀ ਕਰਦੇ ਨੇ। ਕਿੱਥੇ ਦੇ ਹੋ ਤੁਸੀਂ ਪੁੱਤ?
बिहार, पूर्णिया जिला।
ਬਿਹਾਰ। ਕੀ ਨਾਮ ਹੈ?
कैलाश मुनि।
कैलाश मुनि। कब से यहाँ पर हो?
ये करीब 10-12 साल से।
10-12 साल से?
हाँ।
अच्छा, ये किसका बाग है जो ठेके?
ये अभी तो अनवर पास है।
ਅਨਵਰ।
हाँ।
ਅੱਛਾ, ਅੱਛਾ। ਤੇ ਆਹ ਜਿਹੜੇ ਇੱਥੇ ਪਹਿਲਾਂ ਆਹ ਬੂਟੇ ਸੀਗੇ, ਇਹ ਪੱਟ ਕੇ ਦੁਬਾਰੇ ਲਾਏ ਨੇ ਨਾ?
हाँ जी, दोबारे लाए।
ਕੀ ਗੱਲ ਹੋ ਗਈ ਸੀ ਇਹਨਾਂ ਨੂੰ, ਖਰਾਬ ਹੋ ਗਏ?
हाँ जी।
ਫਲ ਦੇਣਾ ਬੰਦ ਹੋ ਗਿਆ ਨਾ?
हाँ जी।
ਅੱਛਾ, ਅੱਛਾ।
ਪਾਏ ਪਟਾਚ, ਪਾਏ ਪਟਾਚ ਪੱਟੜ।
ਇਹ ਆ ਗਏ ਜੀ ਆਪਾਂ ਅੱਗੇ। ਇੱਥੇ ਦੇਖ ਸਕਦੇ ਹੋ ਜੀ ਖੂਹ, ਆਹ ਮੰਜਾ ਪਿਆ ਜੀ ਇਸ ਬੰਦੇ ਦਾ, ਤੇ ਆਹ ਹੈਗੀ ਆ ਜੀ ਪਾਣੀ ਦੀ ਮੋਟਰ। ਇੱਥੋਂ ਪਾਣੀ ਜਾਂਦਾ ਜੀ ਬੂਟਿਆਂ ਨੂੰ, ਅਮਰੂਦ ਦੇ ਬੂਟਿਆਂ ਨੂੰ, ਸਾਰੇ ਬੂਟਿਆਂ ਨੂੰ ਲਗਭਗ ਜਾਂਦਾ ਇੱਥੋਂ।
ਦਾਦਾ, ਇਹ 'ਚ ਨਹਾ ਵੀ ਸਕਦੇ ਨੇ। ਦਾਦਾ, ਇਹ 'ਚ ਨਹਾਉਣਾ ਮੈਂ।